ਚੱਲਦੇ ਸਮਾਗਮ ਦੌਰਾਨ ਗੁਰਦੁਆਰਾ ਸਾਹਿਬ ਦੇ ਵਿੱਚ ਵੱਡਾ ਬਲਾਸਟ ਹੋ ਚੁੱਕਿਆ, ਧਮਾਕਾ ਹੋ ਚੁੱਕਿਆ। ਇੱਕ ਸਮਾਗਮ ਚੱਲ ਰਿਹਾ ਹੁੰਦਾ, ਭੋਗ ਦਾ ਸਮਾਗਮ, ਅੰਤਿਮ ਅਰਦਾਸ ਦਾ, ਤਾਂ ਉਸ ਮੌਕੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਮੌਜੂਦ ਹੁੰਦੀਆਂ ਨੇ, ਤਾਂ ਉਸ ਵਕਤ ਇੱਕ ਵੱਡਾ ਧਮਾਕਾ ਹੁੰਦਾ, ਅੰਦਰ ਧੂੰਆਂ ਧਾਰ ਹੋ ਜਾਂਦਾ ਤੇ ਉਸ ਤੋਂ ਬਾਅਦ ਲੋਕ ਅਚਾਨਕ ਸਹਿਮ ਜਾਂਦੇ ਨੇ। ਮੌਕੇ ਤੇ ਪਤਾ ਲੱਗਿਆ ਕਿ ਤਕਰੀਬਨ ਦਸ ਦੇ ਕਰੀਬ ਜਿਹੜੇ ਲੋਕ ਨੇ ਜ਼ਖਮੀ ਹੋ ਗਏ ਨੇ। ਇੱਕ ਔਰਤ ਦੀ ਜਿਹੜੀ ਮੌਕੇ ਤੇ ਬਲਾਸਟ ਹੋਣ ਦੇ ਨਾਲ, ਧਮਾਕਾ ਹੋਣ ਦੇ ਨਾਲ ਮੌਤ ਵੀ ਹੋ ਚੁੱਕੀ ਹੈ। ਤਾਂ ਜਿਹੜੀ ਖਬਰ ਆ ਨਿਕਲ ਕੇ ਰੋਪੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰੋਪੜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੱਡਾ ਧਮਾਕਾ ਹੁੰਦਾ। ਧਮਾਕਾ ਹੋਣ ਦਾ ਕਾਰਨ ਪਤਾ ਲੱਗਿਆ ਕਿ ਗਰਮੀ ਦਾ ਮੌਸਮ ਸੀ, ਏਸੀ ਲਗਾਇਆ ਗਿਆ ਸੀ, ਤਾਂ ਦਰਬਾਰ ਸਾਹਿਬ ਦੇ ਵਿੱਚ ਏਸੀ ਦਾ ਜਿਹੜਾ ਕੰਪਰੈਸ਼ਰ ਹੁੰਦਾ ਉਸ ਉਹ ਫਟਣ ਦੇ ਕਾਰਨ ਵੱਡਾ ਬਲਾਸਟ ਹੋ ਜਾਂਦਾ, ਜਿਸ ਤੋਂ ਬਾਅਦ ਕਿ ਲੋਕ ਅਚਾਨਕ ਭਗਦੜ ਮੱਚ ਜਾਂਦੀ ਆ, ਸਹਿਮ ਜਾਂਦੇ ਨੇ, ਜਿੱਥੇ ਕਿ ਉਹ ਬਲਾਸਟ ਹੋਣ ਦੇ ਨਾਲ ਇੱਕ ਔਰਤ ਦੀ ਜਿਹੜੀ ਮੌਕੇ ਤੇ ਮੌਤ ਦੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਹੈ ਤੇ ਦਸ ਲੋਕ ਨੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਰੋਪੜ ਦੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਵੀ ਲਿਜਾਇਆ ਗਿਆ ਤੇ ਜਿਹੜੀ ਹੁਣ ਸਾਰੀ ਜਾਂਚ ਪੜਤਾਲ ਆ ਉਹ ਵੀ ਕੀਤੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੀ ਕਮੇਟੀ ਦੁਆਰਾ ਵੀ ਸਾਰੀ ਜਾਂਚ ਪੜਤਾਲ ਕੀਤੀ ਗਿਆ ਕਿ ਆਖਰ ਇਸ ਤਰੀਕੇ ਹੋਇਆ ਕੀ, ਕੋਈ ਇਲੈਕਟ੍ਰਿਸਿਟੀ ਦੀ ਸ਼ਾਰਟੇਜ ਸੀ, ਕੀ ਕਾਰਨ ਸੀ। ਪਰ ਬਹੁਤ ਮੰਦਭਾਗੀ ਖਬਰ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਜਿਹੜਾ ਰੋਪੜ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਭੋਗ ਦਾ ਪ੍ਰੋਗਰਾਮ ਚੱਲ ਰਿਹਾ ਸੀ, ਅੰਤਿਮ ਅਰਦਾਸ ਦਾ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੇ ਉਸ ਪਰਿਵਾਰ ਦੇ ਸੰਗੀ ਸਾਥੀ ਰਿਸ਼ਤੇਦਾਰ ਪਹੁੰਚੇ ਹੋਏ ਸੀ, ਤਾਂ ਉਸ ਵਕਤ ਜਦੋਂ ਵੱਡਾ ਧਮਾਕਾ ਹੁੰਦਾ, ਸਾਰਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਉਹ ਧੂੰਆਂ ਧਾਰ ਹੋ ਜਾਂਦਾ ਤੇ ਉਸ ਵਕਤ ਅਚਾਨਕ ਲੋਕ ਸਹਿਮ ਜਾਂਦੇ ਨੇ ਤੇ ਭਗਦੜ ਮੱਚ ਜਾਂਦੀ ਹੈ। ਤੁਸੀਂ ਦੇਖੋ ਕਿ ਤਸਵੀਰਾਂ ਦੇ ਵਿੱਚ ਲੋਕ ਕਿਸ ਤਰੀਕੇ ਦੇ ਨਾਲ ਸਹਿਮੇ ਹੋਏ ਨੇ, ਕਿਉਂਕਿ ਅਚਾਨਕ ਜਦੋਂ ਦਰਬਾਰ ਸਾਹਿਬ ਦੇ ਵਿੱਚ ਜਦੋਂ ਰਾਗੀ ਸਿੰਘ ਕੀਰਤਨ ਕਰ ਰਹੇ ਹੋਣ ਤਾਂ ਉਸ ਵਕਤ ਜਦੋਂ ਐਡਾ ਧਮਾਕਾ ਹੋ ਜਾਵੇ, ਅਚਾਨਕ ਧੂੰਆਂ ਧਾਰ ਹੋ ਜਾਵੇ, ਇੱਕ ਔਰਤ ਦੀ ਮੌਕੇ ਤੇ ਮੌਤ ਹੋ ਜਾਵੇ, ਤਾਂ ਫਿਰ ਲੋਕਾਂ ਦਾ ਡਰਨਾ ਸਹਿਮਣਾ ਜੋ ਕਿ ਸੁਭਾਵਿਕ ਹੋ ਜਾਂਦਾ। ਜੋ ਮ੍ਰਿਤਕ ਔਰਤ ਆ ਉਸ ਦੀ ਪਛਾਣ ਹੋਈ ਆ, ਕਸ਼ਮੀਰ ਕੌਰ ਨਾਮ ਦੱਸਿਆ ਜਾ ਰਿਹਾ, ਵਾਸੀ ਜਿਹੜੇ ਹਰਗੋਬਿੰਦ ਨਗਰ ਰੋਪੜ ਦੀ ਰਹਿਣ ਵਾਲੀ ਆ। ਬਹੁਤ ਵੱਡੀ ਖਬਰ, ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਏਸੀ ਦਾ ਕੰਪਰੈਸ਼ਰ ਫਟਣ ਦੇ ਨਾਲ ਵੱਡਾ ਧਮਾਕਾ ਹੋ ਚੁੱਕਿਆ ਹੈ।
ਕੀ ਹੋਇਆ ਸੀ ਉੱਥੇ, ਕੀ ਹਾਦਸਾ ਹੋਇਆ?
ਬਸ ਇਹ ਇਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ। ਇੱਕਦਮ ਉੱਥੇ ਬਲਾਸਟ ਹੋਇਆ ਜੀ ਇੱਕਦਮ, ਏਸੀ ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ, ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਕੀ ਹੋਇਆ ਸੀ ਉੱਥੇ, ਕਿਵੇਂ? ਕੀ ਇਸ ਅੱਛਾ ਜੀ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਦੇ ਨਾਲ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ,
ਉੱਥੇ ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਬੰਦੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਆ ਜੀ। ਭਿੰਦਰ ਕੌਰ ਆ ਜੀ।
ਠੀਕ।